ਲਲਕਾਰੇ ਜਾਣੀ ਨਾ ਮੇਰਾ ਮੈਂ ਸਿੱਧਾ ਆਣ ਕੇ ਦਰਾਂ ਦੇ ਵਿੱਚ ਬੱਚਿਆ ਪੱਟੂ ਫਿਰਦਾ।
ਉਹ ਸ਼ੁਰੂ ਤੋਂ ਹੀ ਸ਼ੌਂਕ ਪਾਲਿਆ ਹੈ Army ਜਾਣਾ, ਦਸਵੀਂ ਤੋਂ ਬਾਅਦ ਕਰਨੀ ਨੀ ਬਾਰਵੀਂ। ਸਾਡਾ ਵੀ ਆ ਖੂਨ ਉਬਾਲੇ ਖਾਂਦਾ ਫਿਰਦਾ ਏ, ਉੱਥੇ ਜਾ ਕੇ ਵੈਰੀਆਂ ਦੀ ਹਿੱਕ ਪਾੜਦੀ।
ਹੋ JaswantSinghKhalra ਤੇ ਬੈਨ ਹੋ ਗਈ, ਕੰਗਨਾ ਦੀ ਹੋ ਗਈਆਂ ਰਿਲੀਜ਼ ਫਿਲਮਾਂ। ਸੱਚ ਨਾਲ ਜਨਤਾ ਨਾ ਜਾਣੂ ਹੋ ਜਵੇ, ਤਾਈਓ ਚੱਲਦੀਆਂ ਝੂਠੀਆਂ ਅਜੀਬ ਫਿਲਮਾਂ।
ਹੋ ਚੌਵੀ ਸੱਤ ਲੱਗੀ ਰਹਿੰਦੀ ਰੌਣਕ ਜੀ, ਸੱਥ 'ਚ ਨਹੀਂ ਰੱਖਦੇ ਕਮਾਂਡ ਬਿੱਲੋ ਆਪਣੇ ਹੀ ਹੱਥ 'ਚ। ਸੇਵਾ ਨੂੰ ਵੀ ਮੂਹਰੇ ਰਹਿੰਦੇ ਪੜ੍ਹੇ ਲਿਖੇ ਨੇ, ਦੇਸੀ ਬਣਾ ਭਰਿਆ ਏ ਪੇਂਡੂਆਂ ਦੀ ਮੱਤ 'ਚ।
ਉਹ ਇੱਕ ਦਿਨ ਸਭ ਕੁਝ ਸਾਹਮਣੇ ਆਉਣਾ, ਕਦੋਂ ਤੱਕ ਪਿੰਜਰੇ ਨਾ ਡੱਕ ਲਵੋਗੇ? ਇਹ ਧਰਤੀ ਪੰਜਾਬ ਦੀ ਏ ਜੰਮੇ ਸ਼ੇਰਾਂ ਨੂੰ, ਕਿਹਨੂੰ ਕਿਹਨੂੰ ਪਿੰਜਰੇ 'ਚ ਡੱਕ ਲਵੋਗੇ?
ਬਾਹਰਲਾ ਜੇ ਆ ਕੇ ਕੋਈ ਹਵਾ ਕਰ ਜੇ, ਪਿੰਡ ਛੱਡ ਟੱਪਣ ਨਹੀਂ ਦਿੰਦੇ ਮੋੜ ਤੋਂ। ਉਹ ਤੇਰੇ ਸਹੁਰੇ ਪਿੰਡ ਨੈਣਾ ਕੌਤ ਹੁੰਦੇ ਥੋੜੇ ਦੋ, ਇੱਕ ਬਾਬੇ ਕੋਲੋਂ ਇੱਕ ਪਿੰਡ ਦੀ ਮੰਡੀਰ ਤੋਂ। ਹੈਲੋ,
ਕੀ ਨਾਮ ਹੈ?
ਲਵਪ੍ਰੀਤ ਹੈ ਜੀ।
ਅੱਛਾ ਲਵਪ੍ਰੀਤ, ਫਿਰ ਅ, ਅੱਜ ਕਿਹੜਾ ਗਾਣਾ ਸੁਣਾਓਗੇ?
ਅਹ ਮੇਰੇ ਪਿੰਡ ਦੇ ਮੁੰਡੇ ਤੇ ਸੁਣਾਉਣਾ ਜੀ ਮੈਂ।
ਕੀ ਬਾਤ ਹੈ।
ਕੌਤ ਤੇ ਨੈਣਾ ਦੇ ਦੋਨੇ।
ਠੀਕ ਹੈ ਜੀ, ਠੀਕ ਹੈ, ਆਉਣ ਦਿਓ।
ਠੀਕ ਹੈ ਜੀ। ਹੋ ਚੌਵੀ ਸੱਤ ਲੱਗੀ ਰਹਿੰਦੀ ਰੌਣਕ ਜੀ, ਸੱਥ 'ਚ ਨਹੀਂ ਰੱਖਦੇ ਕਮਾਂਡ ਬਿੱਲੋ ਆਪਣੇ ਹੀ ਹੱਥ 'ਚ। ਸੇਵਾ ਨੂੰ ਵੀ ਮੂਹਰੇ ਰਹਿੰਦੇ ਪੜ੍ਹੇ ਲਿਖੇ ਨੇ, ਦੇਸੀ ਬਣਾ ਭਰਿਆ ਏ ਪੇਂਡੂਆਂ ਦੀ ਮੱਤ 'ਚ। ਬਾਹਰਲਾ ਜੇ ਆ ਕੇ ਕੋਈ ਹਵਾ ਕਰ ਜੇ, ਪਿੰਡ ਛੱਡ ਟੱਪਣ ਨਹੀਂ ਦਿੰਦੇ ਮੋੜ ਤੋਂ। ਉਹ ਤੇਰੇ ਸਹੁਰੇ ਪਿੰਡ ਨੈਣਾ ਕੌਤ ਹੁੰਦੇ ਥੋੜੇ ਦੋ, ਇੱਕ ਬਾਬੇ ਕੋਲੋਂ ਇੱਕ ਪਿੰਡ ਦੀ ਮੰਡੀਰ ਤੋਂ। ਉਹ ਤੇਰੇ ਸਹੁਰੇ ਪਿੰਡ ਨੈਣਾ ਕੌਤ ਹੁੰਦੇ ਥੋੜੇ ਦੋ, ਇੱਕ ਬਾਬੇ ਕੋਲੋਂ ਇੱਕ ਪਿੰਡ ਦੀ ਮੰਡੀਰ ਤੋਂ।
ਵਾਹ ਜੀ ਵਾਹ ਜੀ।
ਗਾੜੀ ਸਤਿ ਸ੍ਰੀ ਅਕਾਲ ਜੀ।
ਇਹਨਾਂ ਨਾਲ ਕਰੋ ਜੀ ਗੱਲ, ਮੁੱਦੇ ਮੂੰਹ ਕਰ ਕਰ ਗੱਲ।
ਪਹਿਲਾਂ ਜਾਮ ਜਿਹੜਾ ਲਾਇਆ ਹੋਇਆ ਉਹ ਘਟਾਓ ਇਧਰੋਂ, ਇੱਧਰ ਨੂੰ ਹੋ ਜਾਓ ਸਾਈਡ ਤੇ, ਉਹਨਾਂ ਨੂੰ ਲੰਘਣ ਵੀ ਦਿਓ ਨਾ।
ਟ੍ਰੈਫਿਕ ਹੋ ਗਿਆ ਪਿੱਛੇ। ਹੋਰ ਕੋਈ ਸਵਾਲ ਜਵਾਬ ਹੋਰ ਗਾਣਾ ਸੁਣਾਓ।
ਹਾਂ, ਆਉਣ ਦੋ, ਆਉਣ ਦੋ। ਹੁਣ ਸ਼ੁਰੂ ਹੋਇਆ ਕੰਮ, ਹੁਣ ਸੁਣਾਓ ਮੈਨੂੰ।
ਮੈਂ ਸਹੀ ਹੈ ਇਹੀ ਲਗਾਰੀ ਆ ਸਾਡਾ।
ਹੋਰ ਆ ਚੋੜੀਆਂ ਤੋਂ ਆ ਗਏ ਸਿੱਧਾ ਅੱਡੇ ਵਿੱਚ ਖੜ ਜੀ ਨੀ, ਅੱਡੇ ਵਿੱਚ ਆ ਗਏ ਪਿੰਡ ਕੌਤ ਵਿੱਚ ਵੜ ਜੀ। ਸਾਧਨ ਜੇ ਮਿਲਿਆ ਕੋਈ ਉਹਦੇ ਤੇ ਚੜ ਜੀ, ਚੱਲ ਜੀ ਨਾ ਸਾਈਡ ਕਿਤੇ ਰੋਂਗ ਬੱਲੀਏ। ਪੁੱਛ ਲਈ ਨੀ ਰਾਈਟਰ ਸਾਹਿਬ ਕਹਿੰਦੇ ਹਾਨੀ ਮੁੰਡਾ ਨੈਣਾ ਪਿੰਡੋਂ ਕਰਦਾ ਬਲੌਂਗ ਬੱਲੀਏ। ਪੁੱਛ ਲਈ ਨੀ ਰਾਈਟਰ ਸਾਹਿਬ ਕਹਿੰਦੇ ਹਾਨੀ ਮੁੰਡਾ ਨੈਣਾ ਪਿੰਡੋਂ ਕਰਦਾ ਬਲੌਂਗ ਬੱਲੀਏ।
ਇਹ ਆਈ ਸਾਡਾ ਭਾਈ ਛੋਟਾ ਪ੍ਰਿੰਸ।
ਹੋਰ ਸੁਣਾ ਦੇ ਹੁਣ ਤਾਂ ਹੱਥ ਤਾਂ ਪਾਊਗਾ ਡਾਕਟਰ।
ਹੋਰ ਸੁਣਾ ਦੇ ਬਾਈ, ਚੱਲਣ ਦੇ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇਕੱਲਾ ਮੁੰਡੇ ਨੂੰ ਕਹਿਤਾ ਤੇ ਆਪ ਤੁਸੀਂ ਗਾਉਂਦੇ ਨਹੀਂ। ਰਾਈਟਰ ਦੇ ਤੌਰ ਤੋਂ ਤੁਹਾਨੂੰ ਆਉਂਦਾ।
ਅਸੀਂ ਹੌਸਲਾ ਦੇ
ਇਹ ਰੋਜ਼ ਸੁਣਦੇ ਜੀ, ਰੋਜ਼ ਸੁਣਦੇ ਆ।
ਅਸੀਂ ਤੰਗ ਆਏ ਪਏ ਵੀ ਅੱਜ ਮਾੜਾ ਜਿਹਾ ਕੈਮਰੇ ਮੂਹਰੇ ਆ ਜਾਵੇ।
ਹਾਂ, ਚੱਲ ਆ ਜਾਓ ਫਿਰ।
ਅਸੀਂ ਹੌਸਲਾ ਦੇ ਕੇ ਖੜੇ ਆ ਜੀ ਇਹਨੂੰ।
ਕਿਹਨੂੰ ਵਧੀਆ ਗਾਣਾ ਆਉਂਦਾ ਬਈ, ਇੱਧਰ ਨੂੰ ਆ ਜਾਓ ਮੇਰੇ ਕੋਲੇ, ਇਕੱਲੇ ਇਕੱਲੇ ਆ ਜਾਓ।
ਇੱਕ ਇੱਕ Army ਦੇ ਸੁਣਾ ਦੇ, Army ਦੇ।
ਹਾਂ
ਹੋਰ ਸੁਣਾ ਦੇ, ਘੈਂਟ ਜਾ।
ਚੁੱਪ ਚੁੱਪ ਕਰੋ ਜੀ।
ਸਾਈਡ ਸੁਣਾ ਦੇ ਜੇ।
ਸਾਈਡ।
ਹਾਂ, ਜਿਹੜਾ
ਕਿਹੜਾ
ਚੱਕ ਮੈਂ
ਚੱਕਵਾ ਚੱਕਵਾ।
ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ, ਦੁਖੀ ਨੇ ਵਿਚਾਰੇ, ਉਹਨਾਂ ਦੇ ਸੁਣਾਓ ਕੋਈ ਜਿਹਨਾਂ ਤੇ ਦਰਦ ਘਟੇ।
ਵਿਆਹ ਤਾਂ ਦੋ ਦੋ ਹੋ ਰਹੇ ਨੇ, ਵਿਆਹ ਤਾਂ ਦੋ ਦੋ ਹੋ ਰਹੇ ਨੇ, ਇੱਕ ਛੱਡ ਹੋ ਰਹੀ।
ਆਰਮੀ ਦੇ ਸੁਣਾਵਾ ਜੀ, ਆਰਮੀ ਤੇ ਲਿਖਿਆ ਸੀ ਇੱਕ। ਆਰਮੀ ਵਾਲੇ ਜਿਹੜੇ ਮੁੰਡੇ ਇੱਥੇ ਖੜੇ ਨੇ ਜੀ, ਇੱਕ ਗੰਨਾ ਸਾਡਾ ਗੰਨਾ ਵੀਰ ਔਰ ਰਿਹਾ ਜੀ ਆਰਮੀ।
ਠੀਕ ਹੈ, ਠੀਕ ਆਰਮੀ ਵਾਲੇ ਨੂੰ ਫਿਰ ਇੱਧਰ ਬੁਲਾਓ ਨਾ ਫਿਰ।
ਆ ਕੇ ਆ ਰੇ ਅੱਗੇ ਆ, ਆਇਆ ਆਇਆ।
ਫਿਰ ਇਹ ਤੇ ਗਾਣਾ ਤੁਹਾਡੇ ਤੇ।
ਇਹ ਗਾਣਾ ਨਹੀਂ ਚਾਹੁੰਦਾ, ਇਹ ਵੈਸੇ ਫੈਨ ਆ ਜੀ, ਮਤਲਬ ਆਰਮੀ 'ਚ ਜਾਣਾ ਚਾਹੁੰਦਾ ਇਹ। ਹੋ ਸ਼ੁਰੂ ਤੋਂ ਹੀ ਸ਼ੌਂਕ ਪਾਲਿਆ ਹੈ ਆਰਮੀ ਜਾਣਾ, ਦਸਵੀਂ ਤੋਂ ਬਾਅਦ ਕਰਨੀ ਨੀ ਬਾਰਵੀਂ। ਸਾਡਾ ਵੀ ਆ ਖੂਨ ਵਾਲੇ ਖਾਂਦਾ ਫਿਰਦਾ ਏ, ਉੱਥੇ ਜਾ ਕੇ ਵੈਰੀਆਂ ਦੀ ਹਿੱਕ ਪਾੜਨੀ। ਦੇਸ਼ ਦੀ ਆ ਮੈਂ ਵੀ ਰੱਖਿਆ ਏ ਕਰਨੀ ਕਰਨੀ ਐਂਟੀਆਂ ਦੇ ਨਾਲ ਲੜ ਕੇ। ਇੱਕੋ ਇੱਕ ਸੁਪਨਾ ਏ ਬੇਬੇ ਮੇਰੀਏ, ਬਾਰਡਰ ਤੇ ਖੜਨਾ ਬੰਦੂਕ ਫੜ ਕੇ। ਇੱਕੋ ਇੱਕ ਸੁਪਨਾ ਏ ਬੇਬੇ ਮੇਰੀਏ, ਬਾਰਡਰ ਤੇ ਖੜਨਾ ਬੰਦੂਕ ਫੜ ਕੇ।
ਕੀ ਬਾਤ ਹੈ ਭਾਈ, ਜਿਗਰੇ ਵਾਲੇ ਹੁੰਦੇ ਨੇ ਕਿ ਜਿਹਨੇ ਅਹ, ਜਿਹੜੇ ਆਰਮੀ ਚ ਜਾਂਦੇ ਆ।
ਜਿਹਦੇ ਦਰਬਾਰ ਤੇ ਖੜੇ ਆ ਉਹਦੇ ਸੁਣਾ ਦੇ, ਜਿਹਦੇ ਦਰਬਾਰ ਤੇ ਖੜੇ ਆ ਉਹਦੇ ਤੇ ਸੁਣਾ ਦੋ ਇੱਕ।
ਤੁਹਾਡਾ ਟਾਈਮ ਹੈ ਓਏ।
ਹਾਂ ਠੀਕ ਹੈ ਜੀ। ਮਹੀਨਾ ਸਾਉਣ ਭਾਦੋਂ ਦਾ ਆਇਆ, ਰੌਣਕਾਂ ਲੱਗਣ ਵਾਲੀਆਂ ਨੇ, ਪੀਰ ਮੇਰੇ ਦੀਆਂ ਮਾੜੀਆਂ ਤੁਰ ਤੋਂ ਸੱਜਣ ਵਾਲੀਆਂ ਨੇ। ਉਹ ਦੇਖੇ ਕੰਮ ਕਲਾਂ ਵਿੱਚ ਖੁੱਲਦੇ ਟਾਂਕੇ ਲੱਗੇ ਤਾਲੇ ਦੇ, ਟਾਂਕੇ ਲੱਗੇ ਤਾਲੇ ਦੇ। ਹੋ ਗਏ ਹੁਕਮ ਸੇਵਾਦਾਰਾਂ ਨੂੰ ਨੀਲੇ ਘੋੜੇ ਆਲੇ ਦੇ, ਹੋ ਗਏ ਹੁਕਮ ਸੇਵਾਦਾਰਾਂ ਨੂੰ ਨੀਲੇ ਘੋੜੇ ਆਲੇ ਦੇ।
ਜੈ ਬਾਬੇ ਜੀ, ਜੈ ਹੋ।
ਬੋਲ ਸੱਚੇ ਦਰਬਾਰ ਕੀ, ਗੁਰੂ ਗੋਰਖਨਾਥ ਕੀ।
ਹੋਰ ਹੋਰ ਸੁਣਾ ਦੇ ਇੱਕ।
ਮੇਰਾ ਕੰਨ ਖਾਈ ਆ, ਹੁਣ ਲੱਭ ਲਾ ਕੋਈ ਵਧੀਆ ਆ।
ਭਾਈ ਕਿਹੜਾ ਮੁੰਡਾ ਗੀਤ ਸੁਣਾਊਗਾ? ਉਹ ਕੌਣ ਹੈ? ਆ ਜਾਓ, ਆ ਜਾਓ, ਅੱਗੇ ਨੂੰ ਆ ਜਾਓ ਫਿਰ। ਮੇਰੀ ਗੱਲ ਸੁਣੋ, ਉਧਰ ਇਕੱਠ ਨਾ ਕਰੋ, ਪਿੱਛੇ ਨੂੰ ਆ ਜਾਓ ਭਾਵਾਂ ਦੇ ਵੀਰ ਬੜੇ। ਸੜਕ ਨਹੀਂ ਜਾਮ ਕਰਨੀ ਆਪਾਂ, ਸੜਕ ਨਹੀਂ ਜਾਮ ਕਰਨੀ।
ਪਿੱਛੇ ਨੂੰ ਹੋ ਜਾਓ ਉੱਧਰ ਬਹੁਤ।
ਪਿੱਛੇ ਨੂੰ ਹੋ ਜਾਓ, ਪਿੱਛੇ ਪਿੱਛੇ ਨੂੰ ਹੋ ਜਾਓ। ਚਲੋ ਆ ਹੁਣ ਮੈਂ ਬੋਲਾਂ। ਕੀ ਨਾਮ ਹੈ ਤੁਹਾਡਾ?
ਗੁਰਸੇਵਕ ਰਾਮ।
ਗੁਰਸੇਵਕ ਹੈ ਮੁੰਡਾ। ਗੀਤ ਲਿਖਣ ਦਾ ਸ਼ੌਂਕ ਹੈ ਕਿ ਗਾਉਣ ਦਾ?
ਲਿਖ ਵੀ ਲੈਂਦੇ ਆ, ਗਾ ਵੀ ਲੈਂਦੇ ਆ ਜੀ। ਹਾਂਜੀ।
ਠੀਕ ਹੈ। ਉਹ ਤੁਸੀਂ ਚੁੱਪ ਕਰ ਜਾਓ ਭਰਾਵੋ, ਮੈਂ ਫੇਰ ਹੀ ਸੁਣੂਗੀ। ਆਓ ਠੀਕ ਹੈ, ਪਹਿਲਾਂ ਇਹਨਾਂ ਦਾ ਸੁਣ ਲਈਏ। ਚਲੋ ਸੁਣਾਓ ਫਿਰ, ਕੀ ਸੁਣਾਓਗੇ ਅੱਜ?
ਤੇ ਮੈਂ ਇੱਕ ਵੈਸੇ ਅੱਜ ਕੱਲ੍ਹ ਤੇ ਜਿਵੇਂ ਹੋ ਰਿਹਾ ਪੰਜਾਬ ਨਾਲ, ਉਹਦੇ ਲਈ ਥੋੜਾ ਬਹੁਤਾ ਲਿਖਿਆ ਹੋਇਆ, ਉਹ ਸੁਣਾਵਾਂਗਾ ਇੱਕ।
ਠੀਕ ਹੈ।
ਅਹ ਜਿਵੇਂ ਆਪਣੀ ਮੂਵੀ ਬੈਨ ਹੋ ਗਈ ਸੀ ਦਿਲਜੀਤ ਦੋਸਾਂਝ ਦੀ, JaswantSinghKhalra ਆਈ ਸੀ ਪੰਜਾਬ ਪਚਾਨਵੇਂ, ਉਹ ਮੈਂ ਲਿਖਿਆ ਸੀਗਾ ਇੱਕ, ਸੁਣਿਓ ਮਾੜਾ ਜਿਹਾ। ਐਵੇਂ। ਹੋ ਜਸਵੰਤ ਸਿੰਘ ਖਾਲੜਾ ਤੇ ਬੈਨ ਹੋ ਗਈ, ਕੰਗਨਾ ਦੀ ਹੋ ਗਈਆਂ ਰਿਲੀਜ਼ ਫਿਲਮਾਂ। ਸੱਚ ਨਾਲ ਜਨਤਾ ਨਾ ਜਾਣੂ ਹੋ ਜਵੇ, ਤਾਈਓ ਚੱਲਦੀਆਂ ਝੂਠੀਆਂ ਅਜੀਬ ਫਿਲਮਾਂ।
ਉਹ ਇੱਕ ਦਿਨ ਸਭ ਕੁਝ ਸਾਹਮਣੇ ਆਉਣਾ, ਕਦੋਂ ਤੱਕ ਪਿੰਜਰੇ ਨਾਲ ਡੱਕ ਲਵੋਗੇ? ਇਹ ਧਰਤੀ ਪੰਜਾਬ ਦੀ ਏ ਜੰਮੇ ਸ਼ੇਰਾਂ ਨੂੰ, ਕਿਹਨੂੰ ਕਿਹਨੂੰ ਪਿੰਜਰੇ 'ਚ ਡੱਕ ਲਵੋਗੇ? ਅੱਗੇ ਜੀ। ਉਹ ਹਿੰਦੂ ਮੁਸਲਿਮ ਸਿੱਖ ਕਰਦੇ ਰਹੋ, ਆਪਸ 'ਚ ਲੜ ਲੜ ਮਰਦੇ ਰਹੋ। ਧੋਬੀ ਦੇ ਹਾਂ ਕੁੱਤੇ ਵਾਲਾ ਕੰਮ ਕਰ ਲੋ, ਘਾਟਦੇ ਰਹੋ ਤੇ ਨਾ ਹੀ ਕਰਦੇ ਰਹੋ। ਉਹ ਬਾਅਦ ਵਿੱਚ ਇਹਨਾਂ ਨੇ ਛਿੱਲ ਲਾਉਣੀਆਂ, ਚਾਰ ਛਿੱਲੜਾਂ ਦੇ ਵੱਟੇ ਜਿਹਦਾ ਪੱਖ ਲਵੋਗੇ। ਧਰਤੀ ਪੰਜਾਬ ਦੀ ਏ ਜੰਮੇ ਸ਼ੇਰਾਂ ਨੂੰ, ਕਿਹਨੂੰ ਕਿਹਨੂੰ ਪਿੰਜਰੇ 'ਚ ਡੱਕ ਲਵੋਗੇ? ਪੂਰੀ ਮਾਲਕ ਦੀ ਕਿਰਪਾ ਨਾਲ ਰਹਿਣ ਵਸਦੇ, ਜਿੰਨਾ ਜੜਨ ਨੂੰ ਫਿਰਦੇ ਉਹ ਰਹਿਣ ਹੱਸਦੇ। ਆਪਣੇ ਵਿਛਾਉਂਦੇ ਸਾਡੇ ਜਾਲ ਸਾਡੇ ਲਈ, ਗੈਰਾਂ ਦੇ ਟਰੈਪਾਂ 'ਚ ਨਾ ਅਸੀਂ ਫਸਦੇ। ਇੱਥੇ ਇੱਕ ਮਾਰਨ ਤੇ ਦਸ ਖੜੇ ਹੋਣਗੇ, ਕਿਹਨੂੰ ਕਿਹਨੂੰ ਕਰ ਤੁਸੀਂ ਵਸ ਲਵੋਗੇ? ਧਰਤੀ ਪੰਜਾਬ ਦੀ ਏ ਜੰਮੇ ਸ਼ੇਰਾਂ ਨੂੰ, ਕਿਹਨੂੰ ਕਿਹਨੂੰ ਪਿੰਜਰੇ 'ਚ ਡੱਕ ਲਵੋਗੇ?
ਬਾਈ, ਤੁਹਾਡੀ ਕਲਮ ਬਹੁਤ ਹੀ ਆਜ਼ਾਦ ਹੈ, ਤਾੜੀ ਹੋ ਜਾਏ ਇੱਕ ਬਾਈ ਦੇ ਨਾਂ ਤੇ। ਆਜੋ ਤੁਸੀਂ ਸੁਣਾਓ। ਸੱਪ ਨਾ ਕੱਢ ਕੁੱਟ ਲਵੇ ਇੱਥੇ।
ਚੇਲੇ ਨਕਾਰੇ ਜਾਣੀ ਨਾ ਮੇਰਾ ਨੱਕ ਦਿੱਤਾ, ਆਣ ਕੇ ਦਰਾਂ ਦੇ ਵਿੱਚ ਬੱਚਿਆ ਪੱਟੂ ਫਿਰਦਾ।
ਚੱਕ ਦਾ ਜਿਉਣਾ ਚੱਕ ਤੇ।
ਕੱਟਣੇ ਦੂਜਾ ਪੈਗ
ਦੂਜਾ ਕੰਮ ਬੋਤਲਾਂ ਦੇ ਡੰਟ ਪੱਟਣੇ।
ਤੇਰੇ ਦਰ ਤੇ, ਦਰ ਤੇ ਤੇਰੇ ਦਰ ਤੇ।
ਕਿਆ ਬਾਤ ਹੈ ਜੀ, ਬਹੁਤ ਕਮਾਲ ਦਾ, ਬਹੁਤ ਸੋਹਣਾ ਗਾਇਆ। ਇਹ ਇਹ ਟੈਲੈਂਟ ਵੀ ਬਾਪੂ ਜੀ ਹੋਣਾ ਚਾਹੀਏ, ਇਹ ਬਹੁਤ ਜ਼ੋਰ ਲੱਗਦਾ ਵਜਾਉਣ ਤੇ ਹੈ।
ਹਾਂਜੀ ਹਾਂ
ਕਿਆ ਬਾਤ ਹੈ ਜੀ। ਆ ਜਿਹੜੇ ਕੰਨਾਂ 'ਚ ਪਾਈਆਂ ਜੀ, ਇਹ ਮੁੰਦਰਾਂ ਪਾਈਆਂ, ਤੁਸੀਂ ਵੀ ਜੋਗੀ ਬਣ ਗਏ ਹੈ।
ਹਾਂ, ਇਹ ਮੁੰਦਰਾਂ ਨੇ ਭੈਣ ਜੀ, ਸਾਡੀਆਂ ਮੁੰਦਰਾਂ ਬੇਟਾ।
ਹਾਂ, ਇਹ ਕਿਹਨੇ, ਹੀਰ ਨੇ ਪਵਾਤੀਆਂ ਕਿ ਕਿਹਨੇ ਪਵਾਈਆਂ?
ਮੁੰ- ਇਹ ਮਤਲਬ ਸਾਡੇ ਕਾਲੀ ਪਾ ਬਾਬਾ ਗੁਰੂ ਗੋਰਖਨਾਥ ਕੋਲੋਂ ਪਈਆਂ ਨੇ। ਹਾਂਜੀ ਹਾਂ ਹਾਂ ਹਾਂ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗਾਇਆ।